ਵੀਰੇ, ਅਸੀਂ ਆਪਦੀ ਦੁਕਾਨ 'ਚ ਕੰਮ ਕਰ ਰਹੇ ਸੀ, ਅਣਪਛਾਤੇ ਵਿਅਕਤੀ ਆਏ ਤੇ ਸਾਡੇ ਕੋਲ ਉੱਥੇ ਜਿਹੜੇ ਮਤਲਬ ਸਮਾਨ ਲੈਣ ਵਾਲੇ ਆਏ ਬੰਦੇ ਵੀ ਸੀ ਉੱਥੇ। ਅਣਪਛਾਤੇ ਵਿਅਕਤੀ ਨੇ ਤੇਜ਼ ਧਾਰ ਹਥਿਆਰਾਂ ਨਾਲ ਬਿਨਾਂ ਕੁਝ ਪੁੱਛੇ ਤੋਂ ਸਾਡੇ ਤੇ ਹਮਲਾ ਕਰਤਾ। ਜਾਨੋਂ ਮਾਰਨ ਦੇ ਮਕਸਦ ਨਾਲ ਆਏ ਸੀ। ਬਹੁਤ ਔਖੀ ਭੱਜ ਕੇ ਉੱਥੋਂ ਆਪਦੀ ਜਾਨ ਬਚਾਈ ਹੈ। ਬ- ਅ, ਮਾਰਨ ਦੇ ਮਕਸਦ ਨਾਲ ਆਏ ਸੀ। ਉਹਨਾਂ ਨੇ ਕੁਝ ਨਹੀਂ ਸੋਚਿਆ, ਕੁਝ ਨਹੀਂ ਪੁੱਛਿਆ, ਸਿਰਫ ਸਾਡੇ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਤਾ।
ਕੋਈ ਪਛਾਣ ਵਿੱਚੋਂ ਆਇਆ ਉਹਨਾਂ ਚੋਂ?
ਵੀਰੇ, ਪਛਾਣ ਨਹੀਂ, ਪਰ ਸਾਡੀ ਦੁਕਾਨ ਤੇ ਸੀਸੀਟੀਵੀ ਕੈਮਰੇ ਲੱਗੇ ਸੀ, ਫੋਟੋਜ਼ ਅਸੀਂ ਸਾਰੀਆਂ ਵਾਇਰਲ ਕਰਤੀਆਂ, ਉਹ ਸਭ ਕੁਝ ਦੇ ਚੁੱਕੇ ਹਾਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਪ੍ਰਸ਼ਾਸਨ ਲੱਗਿਆ ਵੀ ਹੋਇਆ, ਪਰ ਅਸੀਂ ਛੇਤੀ ਤੋਂ ਛੇਤੀ ਕਾਰਵਾਈ ਦੀ ਮੰਗ ਕਰਦੇ।
ਕਿੰਨੇ ਕੁ ਵਜੇ ਦਾ ਇਹ ਘਟਨਾ ਸੀਗੀ?
ਤਕਰੀਬਨ ਦੁਪਹਿਰੇ ਅ, ਸਵਾ ਕੁ ਦੋ ਵਜੇ, ਦਿਨ ਦਿਹਾੜੇ, ਦਿਨ ਦੇ ਵਿੱਚ, ਦਿਨ ਦੇ ਦੁਪਹਿਰੇ 'ਚ ਕੰਮ ਹੋਇਆ ਹੈ। ਦੇਖੋ ਕਿੰਨੀ ਸ਼ਰਮਸ਼ਾਰ ਕਰ ਦੇਣ ਵਾਲੀ ਘਟਨਾ ਹੈ।
ਕੋਈ ਪੁਰਾਣਾ ਕੋਈ ਲੜਾਈ ਝਗੜਾ ਹੋਵੇ ਕੋਈ?
ਕਿਸੇ ਨਾਲ ਵੀਰ ਜੀ, ਕਿਸੇ ਨਾਲ ਕੋਈ ਸਾਡਾ ਕੋਈ ਲੈਣ ਦੇਣ ਦਾ ਕੋਈ ਪੁਰਾਣਾ ਝਗੜਾ ਨਹੀਂ ਸੀ। ਅਸੀਂ ਆਪਦਾ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਕੋਈ ਅਸੀਂ ਕਿਸੇ ਨਾਲ ਕੋਈ ਝਗੜੇ ਦਾ ਸਾਡਾ ਕੋਈ ਉਹ ਹੈ ਨਹੀਂ ਸੀ।
ਦੁਕਾਨ ਮਾਲਕ ਤੋਂ ਬਿਨਾਂ ਕੋਈ ਹੋਰ ਵੀ ਮੁੰਡਾ ਉੱਥੇ ਸੀਗਾ ਕੋਈ ਜਿਹਦੇ ਸੱਟਾਂ ਲੱਗੀਆਂ ਜਾਂ ਕੋਈ ਹੋਰ?
ਵੀਰ ਜੀ, ਸਾਡਾ ਇੱਕ ਮਤਲਬ ਦੋਸਤ ਸਾਡੇ ਨਾਲ ਕੰਮ ਕਰਦਾ, ਉਹ ਵੀ ਉਹ ਵੀ ਉੱਥੇ ਹੀ ਸੀ, ਉਹਦੇ ਵੀ ਕਾਫੀ ਜ਼ਿਆਦਾ ਸੱਟਾਂ ਵੱਜੀਆਂ। ਮੇਰਾ ਬ੍ਰਦਰ ਆ, ਇਹਦੇ ਵੀ ਸਿਰ 'ਚ ਵੀ ਮਾਰੀਆਂ ਉਹਨਾਂ ਨੇ। ਉਹਨਾਂ ਕੋਲ ਕਾ- ਉਹ ਲੋਹੇ ਦੇ ਕਾਪੇ ਕਿਰਪਾਨਾਂ ਵਰਗੇ ਸੀ, ਉਹਨਾਂ ਨਾਲ ਹਮਲੇ ਕੀਤੇ ਨੇ, ਇਹਦੇ ਸਿਰ 'ਚ ਮਾਰੀਆਂ ਨੇ, ਬਾਹਾਂ 'ਤੇ ਮਾਰੀਆਂ ਨੇ। ਇਹ ਤਾਂ ਐਂ ਮੰਨ ਲਓ ਕਿਸਮਤ ਚੰਗੀ ਸੀ, ਭੱਜ ਕੇ ਬਚੇ ਆ ਜੀ। ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਮਾਰਨ ਦੀ।
ਕੋਈ ਸਿਰ 'ਚ ਗੁੱਝੀ ਸੱਟ, ਕੋਈ ਟਾਂਕੇ ਵੀ ਲੱਗੇ ਨੇ?
ਵੀਰ ਜੀ, ਟਾਂਕੇ ਲੱਗੇ ਹੋਏ ਨੇ ਸਿਰ 'ਚ, ਹੁਣ ਸੀਟੀ ਸਕੈਨ ਕਰਵਾਇਆ, ਦੇਖਦੇ ਹਾਂ ਅੱਗੇ ਹੁਣ ਕੀ ਆਉਂਦਾ ਉਹਦੇ 'ਚ।
ਮਸਲਾ ਬਾਈ ਜੀ ਕੁਛ ਨਹੀਂ ਸੀ, ਬਸ ਅਸੀਂ ਦੁਕਾਨ 'ਚ ਆਪਦਾ ਸਮਾਨ ਲਵਾਉਂਦੇ ਪਏ ਸੀ, ਲਦਾਉਂਦੇ ਸੀ, ਬੰਦੇ ਕਸਟਮਰ ਆਏ ਹੋਏ ਸੀ। ਸਾਨੂੰ ਕੁਛ ਨਹੀਂ ਪਤਾ ਲੱਗਿਆ ਹੈਗਾ। ਮੁੰਡੇ ਆਏ, ਉਹਨਾਂ ਕੋਲ ਕਿਰਪਾਨਾਂ ਸੀ, ਸਾਡੇ ਆ ਕੇ ਮਾਰਨ ਲੱਗ ਗਏ। ਅਸੀਂ ਬਥੇਰਾ ਪੁੱਛਿਆ ਵੀ ਤੁਸੀਂ ਕੌਣ ਹੋ, ਉਹਨਾਂ ਨੇ ਕੁਛ ਨਹੀਂ ਪੁੱਛਿਆ, ਮਾਰਨ ਦੇ ਸਿਲਸਿਲੇ 'ਚ ਆਏ ਸੀ। ਅਸੀਂ ਮੈਂ ਉੱਥੋਂ ਬੜਾ ਔਖਾ ਜਾਨ ਪਛਾ ਛੁਡਾ ਕੇ ਭੱਜਿਆ। ਭੱਜ ਕੇ ਜਾ ਕੇ ਮੇਰੇ ਮਗਰ ਵੀ ਭੱਜੇ ਨੇ ਉਹ, ਮੇਰੇ ਇਹ ਕਿਰਪਾਨਾਂ ਸਿਰ 'ਤੇ ਮਾਰੀਆਂ ਨੇ, ਇੱਥੇ ਹੱਥਾਂ ਹੁੱਥਾਂ 'ਤੇ ਸਭ ਕਿਤੇ ਮਾਰੀਆਂ ਹੋਈਆਂ ਨੇ। ਮੈਂ ਭੱਜ ਕੇ ਜਦੋਂ ਉੱਥੇ ਜਾ ਕੇ ਬਹੁਤ ਔਖੀ ਜਾਨ ਬਚਾਈ ਆ।
ਨਾਲ ਕੋਈ ਹੋਰ ਵੀ ਸੀ ਤੁਹਾਡੇ?
ਨਾਲ ਉੱਥੇ ਮੁੰਡੇ ਹੋਰ ਵੀ ਸੀ, ਦੋ ਤਿੰਨ ਦੇ ਹੋਰ ਦੇ ਵੀ ਮਾਰ ਕੇ ਗਏ ਨੇ। ਜਿਹੜਾ ਉਹਨਾਂ ਵੱਲ ਨੂੰ ਜਾਂਦਾ ਸੀ, ਹਰੇਕ ਦੇ ਮਾਰਦੇ ਸੀ।
ਕੋਈ ਪੁਰਾਣਾ ਲੜਾਈ ਝਗੜਾ ਹੋਵੇ ਤੁਹਾਡਾ ਕੋਈ?
ਕੋਈ ਲੜਾਈ ਝਗੜਾ ਤਾਂ ਵੈਸੇ ਕੋਈ ਨਹੀਂ ਹੈਗਾ, ਸਾਰੇ ਠੀਕ ਸੀ।
ਕੋਈ ਹੋਰ ਲੈਣ ਦੇਣ ਦਾ ਕੋਈ ਤੁਹਾਡਾ ਮਸਲਾ ਹੋਵੇ?
ਕਿਸੇ ਨਾਲ ਲੈਣ ਦੇਣ ਨਹੀਂ ਸੀ।
ਸਿਰ 'ਚ ਵੀ ਸੱਟ ਲੱਗੀ ਹੈ?
ਸਿਰ 'ਚ ਬਹੁਤ ਜ਼ਿਆਦਾ ਸੱਟ ਵੱਜੀ ਆ।
ਟਾਂਕੇ ਵੀ ਲੱਗੇ ਹੈ?
ਟਾਂਕੇ ਵੀ ਲੱਗੇ ਹੋਏ ਨੇ।
ਤੁਸੀਂ ਕੋਈ ਪੁਲਿਸ ਕੰਪਲੇਂਟ ਕਰਤੀ ਹੈ?
ਪੁਲਿਸ ਕੰਪਲੇਂਟ ਕਰਤੀ ਜੀ।